Today my topic is computer. A computer device into software and hardware. Welcome to my computer exhibition. First of all, my name is Ashmeet Kaur. Today my topic is computer. A computer device into software and hardware. Here I would like to talk about some parts of computer such as monitor, keyboard, mouse, CPU, so on.
First of all, all monitor show all picture data as well as a monitor is a output device. Moreover, I want to explain keyboard, which is a input device. It has a 104 keys which are useful for entering data in the form of alphabet, numbers, etc. Next, I would like to call about CPU. CPU is a input or output device because it take input and give output.
Afternoon. My name is Arpanjot Kaur. I read in 6A class. Today my topic is use of computer. Computer ਕਿੱਥੇ ਕਿੱਥੇ ਯੂਜ਼ ਹੁੰਦਾ ਹੈ?
ਜੀ।
Bank, library, medical, online study, office, video call, ਇਹ ਹਰ ਪਾਸੇ ਯੂਜ਼ ਹੁੰਦਾ ਹੈ। ਬੈਂਕ ਵਿੱਚ ਆਪਾਂ ਔਨਲਾਈਨ ਪੇਮੈਂਟ ਕਰਨ ਵਾਸਤੇ, ਲਾਇਬ੍ਰੇਰੀ ਵਿੱਚ ਕੰਪਿਊਟਰ 'ਤੇ ਬਹੁਤ ਸਾਰੀਆਂ ਬੁੱਕਸ ਆਉਂਦੀਆਂ ਹਨ, ਉਸ ਤੋਂ ਸਟੱਡੀ, ਹੋਰ ਨੌਲੇਜ ਲੈਣ ਲਈ, ਸਟੱਡੀ ਕਰਨ ਲਈ। ਮੈਡੀਕਲ ਵਿੱਚ ਆਪਾਂ ਨੂੰ ਕੋਈ ਪ੍ਰੋਬਲਮ ਹੋਵੇ, ਉਹਦੇ ਵਿੱਚ ਯੂਜ਼ ਹੁੰਦਾ ਕਿ ਆਪਾਂ ਉਸਨੂੰ ਸੋਲਵ ਕਿਵੇਂ ਕਰੀਏ। ਆਨਲਾਈਨ ਸਟੱਡੀ, ਜਦੋਂ ਕੋਈ ਬੱਚਾ ਬਿਮਾਰ ਹੁੰਦਾ ਹੈ, ਉਦੋਂ ਆਨਲਾਈਨ ਸਟੱਡੀ ਕੰਮ ਆਉਂਦੀ ਆ। ਫੋਰ ਐਗਜ਼ਾਮਪਲ ਕਰੋਨਾ, ਕਰੋਨਾ ਵਿੱਚ ਆਨਲਾਈਨ ਸਟੱਡੀ ਬਹੁਤ ਕੰਮ ਆਈ ਸੀ, ਉਸ ਦੇ ਨਾਲ ਬੱਚਿਆਂ ਦੀ ਨੌਲੇਜ ਵਧੀ ਸੀ। ਆਫਿਸ ਵਿੱਚ ਇਨਫੋਰਮੇਸ਼ਨਸ, ਡਾਟਾਸ, ਫਾਈਲਸ ਸਾਰੀਆਂ ਸੇਫ ਰਹਿੰਦੀਆਂ ਨੇ। ਵੀਡੀਓ ਕਾਲ ਵਿੱਚ ਫੇਸ ਟੂ ਫੇਸ ਗੱਲ ਕੀਤੀ ਜਾਂਦੀ ਹੈ ਐਂਡ ਗਰੁੱਪ ਸਟੱਡੀ ਬਣਾ ਕੇ ਹੋਰ ਵੀ ਚੀਜ਼ਾਂ ਗਰੁੱਪ ਦੇ ਵਿੱਚ ਕਰ ਦਿੰਦੀਆਂ ਨੇ।
So first of all, my name is Gurleen Kaur. I read in 6th A1 class. So, ਇਹ ਨੇ ਕੰਪਿਊਟਰ ਦੇ ਐਡਵਾਂਟੇਜਿਸ। ਸਟੋਰੇਜ, ਇਹਦੇ ਵਿੱਚ ਡਾਟਾ ਬਹੁਤ ਜ਼ਿਆਦਾ ਸਟੋਰੇਜ ਹੋ ਸਕਦਾ। Automation, example ATM। ATM ਦੇ ਵਿੱਚ ਕੋਈ ਵੀ ਪੈਸੇ ਵਗੈਰਾ, ATM ਦੇ ਵਿੱਚ ਪਰਸਨ ਨਹੀਂ ਪੈਸੇ ਗਿਣਦਾ, ਹਮੇਸ਼ਾ ਮਸ਼ੀਨ ਹੀ ਪੈਸੇ ਗਿਣਦੀ ਹੈ। ਸਿਕਿਉਰਿਟੀ, ਇਹਦੇ ਵਿੱਚ ਅਗਰ ਅਸੀਂ ਡਾਟਾ ਸਟੋਰੇਜ ਕੀਤਾ ਹੈ ਤਾਂ ਉਹਦਾ ਪਾਸਵਰਡ ਲਗਾ ਸਕਦੇ ਹਾਂ। ਕੋਸਟ ਇਫੈਕਟ, ਕੰਪਿਊਟਰ ਕੋਈ ਜ਼ਿਆਦਾ ਮਹਿੰਗਾ ਨਹੀਂ ਆਉਂਦਾ। ਮਲਟੀਟਾਸਕਿੰਗ, ਇਹਦੇ ਵਿੱਚ ਅਸੀਂ ਔਨਲਾਈਨ ਸਟੱਡੀ ਵਗੈਰਾ, ਔਨਲਾਈਨ ਹਰੇਕ ਚੀਜ਼ ਕਰ ਸਕਦੇ ਹਾਂ। ਲਾਈਕ ਜਦੋਂ ਕਰੋਨਾ ਆਇਆ ਸੀ, ਅਸੀਂ ਔਨਲਾਈਨ ਸਟੱਡੀ ਵਗੈਰਾ ਕੀਤੀ ਸੀ। ਰਿਡਿਊਸਡ ਕੋਸਟ ਕਮਿਊਨੀਕੇਸ਼ਨ, ਅਸੀਂ ਕਿਸੇ ਨਾਲ ਵੀ ਗੱਲਬਾਤ ਕੰਪਿਊਟਰ ਰਾਹੀਂ ਕਰ ਸਕਦੇ ਹਾਂ। ਸਟੋਰੇਜ ਕੈਪੈਸਿਟੀ, ਇਹਦੀ ਸਟੋਰੇਜ ਕੈਪੈਸਿਟੀ ਬਹੁਤ ਜ਼ਿਆਦਾ ਹੁੰਦੀ ਹੈ। ਵੈਸਿਲਿਟੀ, ਇਹਦੇ ਵੇਰੀਅਸ ਟਾਈਪਸ ਦੇ ਫੰਕਸ਼ਨਸ ਹੁੰਦੇ ਨੇ। ਇਹਦੇ ਡਿਸਐਡਵਾਂਟੇਜਸ, ਇਹਦੇ ਨੁਕਸਾਨ ਕੀ ਨੇ? ਐਨਵਾਇਰਮੈਂਟਲ ਇਸ਼ੂਜ਼, ਜਦੋਂ ਕੰਪਿਊਟਰ ਦੀਆਂ ਕਿਰਨਾਂ ਪੈਂਦੀਆਂ ਨੇ ਸਾਡੇ ਇਨਵਾਇਰਮੈਂਟ ਦੇ ਨਾਲ ਨਾਲ ਸਾਡੀ ਹੈਲਥ ਲਈ ਵੀ ਨੁਕਸਾਨਦਾਇਕ ਹੁੰਦੀਆਂ ਨੇ। ਡਿਪੈਂਡੈਂਸੀ, ਅੱਜ ਕੱਲ੍ਹ ਲੋਕ ਕੰਪਿਊਟਰ 'ਤੇ ਹੀ ਜ਼ਿਆਦਾ ਡਿਪੈਂਡ ਹੋ ਗਏ ਨੇ। ਜੋਬ ਡਿਸਪਲੇਸਮੈਂਟ, ਜਦੋਂ ਦਾ ਕੰਪਿਊਟਰ ਆਇਆ ਹੈ, ਉਦੋਂ ਦੇ ਲੋਕਾਂ ਨੂੰ ਜੋਬ ਮਿਲਣ 'ਚ, ਸਾਰੇ ਕੰਮ ਕੰਪਿਊਟਰ ਕਰ ਲਿਆ, ਜਿਹਦੇ ਲਈ ਜੋਬ ਮਿਲਣ 'ਚ ਲੋਕਾਂ ਨੂੰ ਬਹੁਤ ਤੰਗੀ ਆ ਰਹੀ ਹੈ। ਨੋ IQ, computer ਦਾ ਆਪਣਾ ਕੋਈ ਵੀ ਦਿਮਾਗ ਨਹੀਂ ਹੁੰਦਾ। ਆਈ ਸਟ੍ਰੇਨ, ਜੇ ਕੰਪਿਊਟਰ ਸਾਡੀਆਂ ਅੱਖਾਂ ਲਈ ਵੀ ਨੁਕਸਾਨਦਾਇਕ ਹੁੰਦਾ। ਡਿਪੈਂਡੈਂਸ, ਲੋਕ ਅੱਜ ਕੱਲ੍ਹ ਕੰਪਿਊਟਰ 'ਤੇ ਡਿਪੈਂਡ ਹੋ ਗਏ ਨੇ। ਇੰਪਰੋਪਰ ਯੂਜ਼, ਲੋਕ ਅੱਜ ਕੱਲ੍ਹ ਕੰਪਿਊਟਰ ਦਾ ਗਲਤ ਵਰਤੋਂ ਵੀ ਕਰ ਰਹੇ ਨੇ। ਟੂ ਮੱਚ ਸਿਟਿੰਗ, ਮਤਲਬ ਸਾਨੂੰ ਕੰਪਿਊਟਰ ਚਲਾਉਣ ਲਈ ਬਹੁਤ ਟਾਈਮ ਬਹਿਣਾ ਪੈਂਦਾ। Virus and hacking attacks, computer ਦੇ ਨਾਲ ਨਾਲ ਇੱਕ ਵਾਇਰਸ ਫੈਲਦਾ ਐਂਡ ਹੈਕਿੰਗ ਅਟੈਕਸ, ਸਾਡੇ 'ਤੇ ਹੈਕ ਵੀ ਹੁੰਦੇ ਨੇ, ਸਾਡੇ ਕੰਪਿਊਟਰ ਹੈਕ ਹੋ ਸਕਦੇ ਨੇ। Thanks.
ਇਹ ਸਾਡੇ ਸਕੂਲ ਦੀ ਕੰਪਿਊਟਰ ਲੈਬ ਹੈ। ਇਸ ਵਿੱਚ ਬਹੁਤ ਸਾਰੇ ਕੰਪਿਊਟਰ ਪਏ ਹਨ। ਇਹ ਸਾਰੇ ਕੰਪਿਊਟਰ ਤਾਂ ਚੱਲਣਗੇ ਜੇ ਸਾਡਾ ਮੇਨ ਕੰਪਿਊਟਰ ਚੱਲੇਗਾ। ਸਾਡੇ ਮੇਨ ਕੰਪਿਊਟਰ ਦੇ ਵਿੱਚ CPU connect ਹੈ, ਪਰ ਇਹਨਾਂ ਨਾਲ CPU connect ਨਹੀਂ, ਕਿਉਂਕਿ ਉਹ ਕੰਪਿਊਟਰ ਸਾਰੇ ਕੰਪਿਊਟਰਾਂ ਨੂੰ ਚਲਾਉਂਦਾ ਹੈ। ਸਭ ਤੋਂ ਪਹਿਲਾਂ ਪਹਿਲੇ ਕੰਪਿਊਟਰ 'ਤੇ ਸਾਰੇ ਐਪਸ ਦਿੱਤੇ ਗਏ ਹਨ, ਜੋ ਕਿ ਮੋਬਾਇਲ ਦੇ ਉੱਤੇ ਹੁੰਦੇ ਹਨ। ਇਸ ਦੇ ਨਾਲ ਹੀ ਸਾਇੰਸ ਦੇ ਜਿੰਨੇ ਵੀ ਆਪਣੇ ਐਕਸਪੈਰੀਮੈਂਟ ਹੁੰਦੇ ਹਨ, ਸਾਰੇ ਇਸ ਦੇ ਵਿੱਚ ਆ ਜਾਂਦੇ ਹਨ। ਇਸ ਤੋਂ ਅੱਗੇ ਸਾਡੇ ਸਕੂਲ ਦੀ ਸਾਈਟ ਹੈ, ਮੈਂ ਗੂਗਲ ਮੈਪ ਦੇ ਉੱਤੇ ਹੈ। ਇਹਦੇ ਵਿੱਚ ਪਿਕਚਰਸ ਦਿਖਾਈਆਂ ਜਾ ਰਹੀਆਂ ਹਨ। ਸਾਡੇ ਸਕੂਲ ਦੇ ਜਿੰਨੇ ਵੀ ਨਵੇਂ ਅਪਡੇਟ ਹੁੰਦੇ ਹਨ, ਜਿਵੇਂ ਕਿ ਗੇਮਸ ਹੁੰਦੀਆਂ ਹਨ, ਗੇਮਸ ਦੇ ਵੀ ਨਵੇਂ ਤੋਂ ਨਵੇਂ ਅਪਡੇਟ ਇਹਦੇ ਉੱਤੇ ਆ ਜਾਂਦੇ ਹਨ। ਇਸ ਤੋਂ ਇਲਾਵਾ ਅਸੀਂ ਜੇ ਕਿਤੇ ਜਾਣਾ ਹੋਵੇ, ਅਸੀਂ ਇਸ ਦੀ ਹੈਲਪ ਨਾਲ ਜਾ ਸਕਦੇ ਹਾਂ। ਇਸ ਤੋਂ ਅੱਗੇ ਯੂਟਿਊਬ ਹੈ। ਇਸ ਦੇ ਉੱਤੇ ਲਾਈਵ ਚੱਲ ਰਿਹਾ ਹੈ। ਅਸੀਂ ਲਾਈਵ ਤੋਂ ਬਗੈਰ ਹੋਰ ਵੀ ਚੀਜ਼ਾਂ ਇਹਦੇ ਵਿੱਚ ਦੇਖ ਸਕਦੇ ਹਾਂ। ਅਸੀਂ ਸੰਸਾਰ ਦੇ ਕਿਸੇ ਵੀ ਕੋਨੇ ਤੋਂ ਅਸੀਂ ਇਸ ਨੂੰ ਦੇਖ ਸਕਦੇ ਹਾਂ। ਲਾਈਵ ਤੋਂ ਬਗੈਰ ਹੀ ਸ਼ੋਰਟਸ ਵਗੈਰਾ ਹੋਰ ਵੀ ਇਹਦੇ ਉੱਤੇ ਦੇਖ ਸਕਦੇ ਹਾਂ। ਇਸ ਤੋਂ ਅੱਗੇ ਆ ਜਾਂਦਾ ਹੈ ਪੇਂਟ। ਪੇਂਟ ਬੱਚੇ ਬਹੁਤ ਹੀ ਸ਼ੌਂਕ ਨਾਲ ਕਰਦੇ ਹਨ। ਬੱਚੇ ਅਲੱਗ ਅਲੱਗ ਤਰ੍ਹਾਂ ਦੀ ਪੇਂਟਿੰਗ ਕਰਦੇ ਹਨ, ਜਿਸ ਤਰ੍ਹਾਂ ਤੁਹਾਨੂੰ ਦਿਖ ਰਿਹਾ ਹੈ। ਇਸ ਤੋਂ ਅੱਗੇ ਵਟਸਐਪ। ਵਟਸਐਪ ਦੇ ਵਿੱਚ ਅਸੀਂ ਆਪਣੇ ਦੋਸਤਾਂ ਨੂੰ voice call, video call, chat message ਅਤੇ ਹੋਰ ਤਰ੍ਹਾਂ ਦੇ ਮੈਸੇਜ ਕਰ ਸਕਦੇ ਹਾਂ। ਇਸ ਤੋਂ ਅੱਗੇ ਐਕਸਲ। ਸਾਡੇ ਅਧਿਆਪਕ ਸਾਨੂੰ ਰਿਜ਼ਲਟ ਬਣਾ ਕੇ ਦਿੰਦੇ ਹਨ। ਰਿਜ਼ਲਟ ਸਾਨੂੰ ਐਕਸਲ ਦੇ ਦੁਆਰਾ ਹੀ ਮਿਲਦਾ ਹੈ। ਇਸ ਤੋਂ ਅੱਗੇ ਜਿੰਨੇ ਵੀ ਵਿਆਹ ਵਾਲੇ ਕਾਰਡ ਜਾਂ ਹੋਰ ਕਾਰਡ ਹੁੰਦੇ ਹਨ, ਉਹ ਪਾਵਰ ਪੁਆਇੰਟ ਦੇ ਥਰੂ ਹੀ ਬਣਦੇ ਹਨ। ਇਸ ਤੋਂ ਅੱਗੇ ਗੂਗਲ। ਗੂਗਲ ਦੇ ਉੱਤੇ ਅਸੀਂ ਹਰ ਤਰ੍ਹਾਂ ਦੀ ਇਨਫੋਰਮੇਸ਼ਨ ਪਾ ਸਕਦੇ ਹਾਂ। ਇਹਦੇ ਵਿੱਚ ਅਸੀਂ ਹੁਣ ਇਨਫੋਰਮੇਸ਼ਨ ਟੈਕਨੋਲੋਜੀ ਖੋਲ੍ਹੀ ਹੋਈ ਹੈ। ਇਸ ਦੇ ਵਿੱਚ ਸਾਨੂੰ ਹਰੇਕ ਕੰਪਿਊਟਰ ਸਾਇੰਸ ਦੇ ਜਿਹੜੇ ਰਿਲੇਟਡ ਨਿਊ ਵੀਡੀਓਸ ਦਿਖ ਰਹੀਆਂ ਨੇ। ਇਹਦੇ ਵਿੱਚ ਪਿਕਚਰਸ ਤੁਸੀਂ ਦੇਖ ਸਕਦੇ ਜੀ। ਇਹਦੇ ਤੋਂ ਅੱਗੇ ਸਾਡਾ ਮੇਨ ਕੰਪਿਊਟਰ ਦੇ ਉੱਤੇ ਵੀਡੀਓਸ ਚੱਲ ਰਹੀਆਂ ਨੇ। ਇਹਦੇ ਵਿੱਚ ਆਪਾਂ YouTube ਦੇ ਵਿੱਚ ਮਿਊਜ਼ਿਕ ਵਗੈਰਾ, ਮੂਵੀਜ਼, ਲਾਈਵ ਗੇਮਿੰਗ ਸਾਰਾ ਕੁਛ ਕਰ ਸਕਦੇ ਹਾਂ। ਧੰਨਵਾਦ।